ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਤੇ ਜੇ ਸਭ ਤੋਂ ਵੱਧ ਜਲੂਸ ਕਿਸੇ ਦਾ ਨਿਕਲ ਰਿਹਾ ਤਾਂ ਉਹ ਕੌਣ ਨੇ? ਮੈਂ ਨਾਂ ਲੈ ਦਿੰਦਾ। ਵੈਸੇ ਤਾਂ ਤਰਨ ਤਾਰਨ ਦੇ ਲੋਕਾਂ ਨੂੰ ਪਤਾ ਹੀ ਹੈ ਵੀ ਅਸੀਂ ਜਲੂਸ ਕਿਹਦਾ ਕੱਢ ਰਹੇ ਹਾਂ। ਉਹ ਬਾਦਲ ਕੇ ਨੇ। ਸਭ ਤੋਂ ਵੱਧ ਜਲੂਸ ਉਹਨਾਂ ਦਾ ਨਿਕਲ ਰਿਹਾ ਉੱਥੇ, ਸਭ ਤੋਂ ਵੱਧ। ਅੱਜ ਜਿੰਨੇ ਕੁ ਬੰਦੇ ਮੈਨੂੰ ਮਿਲੇ ਨਾ, ਮੈਂ ਪਹਿਲਾਂ ਥੋੜ੍ਹੀ ਜਿਹੀ ਆਪਣੀ ਮਰਜ਼ੀ ਦੇ ਨਾਲ ਗੱਲ ਕੀਤੀ ਵੀ ਸ਼ਾਇਦ ਹੋ ਸਕਦਾ ਇਹ ਅਕਾਲੀਆਂ ਦਾ ਬੰਦਾ ਨਾ ਕੋਈ ਖੜ੍ਹਾ ਹੋਵੇ, ਪਰ ਜਦੋਂ ਮੈਂ ਗੱਲ ਛੇੜੀ, ਇੱਕ ਮਾਤਾ ਕਹਿੰਦੀ, ਗਿਆਨੀ ਜੀ ਤੁਸੀਂ ਰੋਜ਼ ਇਹਨਾਂ ਦੇ ਛਿੱਤਰ ਫੇਰਦੇ ਹੋ, ਤੁਸੀਂ ਇਹਨਾਂ ਦੀ ਤਰਫਦਾਰੀ ਨਾ ਕਰਿਆ ਕਰੋ। ਮੈਂ ਕਿਹਾ ਤੁਸੀਂ ਕੌਣ ਹੋ ਜੀ? ਕਹਿੰਦੀ ਮੈਂ ਕੱਟੜ ਅਕਾਲੀ ਸੀ, ਤੱਕੜੀ ਤੱਕੜੀ ਕਰਦੀ ਰਹੀ, ਕਹਿੰਦੀ ਮੈਂ 45-46 ਸਾਲ, ਹੁਣ ਕਹਿੰਦੀ 70 ਸਾਲ ਦੀ ਉਮਰ ਹੈ ਮੇਰੀ, 28 ਸਾਲ ਦੀ ਜਦੋਂ ਕਹਿੰਦੀ ਮੇਰੀ ਮੈਰਿਜ ਹੋਈ ਹੈ। ਕਹਿੰਦੀ ਮੇਰੇ ਘਰ ਵਾਲਾ ਸੀ ਉਹ ਤਾਂ ਮਰ ਗਿਆ, ਕਹਿੰਦੀ ਬਸ ਕਹਿੰਦੀ ਤੱਕੜੀ ਤੱਕੜੀ ਬਾਦਲ ਬਾਦਲ ਇਦਾਂ ਕਰਦੇ ਰਹੇ। ਤੇ ਕਹਿੰਦੀ ਮੇਰੇ ਕੋਲੋਂ ਕਹਿੰਦੀ ਜਿਹੜੀਆਂ ਗਲਤੀਆਂ ਹੋਈਆਂ ਨੇ ਨਾ ਵੋਟਾਂ ਪਾ ਪਾ ਕੇ 30-32 ਸਾਲ, ਕਹਿੰਦੀ ਮੈਂ ਪਛਤਾ ਰਹੀ ਹਾਂ ਵੀ ਇਹਨਾਂ ਨੇ ਤੱਕੜੀ ਦੇ ਵਿੱਚ ਭੁੱਕੀ, ਫੀਮ, ਸਮੈਕ, ਪਤਾ ਨਹੀਂ ਕੀ ਕੁਛ ਤੋਲਿਆ। ਕਹਿੰਦੀ ਸਾਡੇ ਕੋਲੋਂ ਗਲਤੀ ਹੋ ਗਈ। ਕਹਿੰਦੀ ਹੁਣ ਤੁਸੀਂ ਨਾ ਇਹਨਾਂ ਦੀ ਗੱਲ ਨਾ ਕਰਿਆ ਕਰੋ। ਮੈਂ ਕਿਹਾ ਹੋਰ ਕਿਹਦੀ ਕਰਾਂ? ਕਹਿੰਦੀ ਭਗਵੰਤ ਮਾਨ ਦੀ ਕਰਿਆ ਕਰੋ। ਮੈਂ ਕਿਹਾ ਹੁਣ ਤਾਂ ਉਹ ਆਪ ਨਿੰਦਦੇ ਨੇ, ਹੁਣ ਤਾਂ ਆਪ ਮਾੜਾ ਕਹਿੰਦੇ। ਕਹਿੰਦੀ ਕਹੀ ਜਾਣ ਦੇ, ਕਹੀ ਜਾਣ ਦੇ ਕਹਿੰਦੀ। ਅੱਛਾ, ਮੈਨੂੰ ਇਦਾਂ ਲੱਗਾ ਵੀ ਜਿਵੇਂ ਉਹ ਮੇਰੀਆਂ ਗੱਲਾਂ ਸੁਣ ਕੇ ਮੈਨੂੰ ਜਵਾਬ ਦਿੰਦੀ ਹੁੰਦੀ। ਕਹਿੰਦੀ ਤੁਹਾਨੂੰ ਪਤਾ ਨਹੀਂ ਕਿੰਨੇ ਖੂਹ ਪੱਟੇ ਨੇ ਅਕਾਲੀਆਂ ਤੇ ਕਾਂਗਰਸੀਆਂ ਨੇ। ਮੈਂ ਕਿਹਾ ਬੇਬੇ ਇਹ ਤਾਂ ਤੂੰ ਮੇਰੀਆਂ ਗੱਲਾਂ ਸੁਣੀਆਂ। ਕਹਿੰਦੀ ਨਹੀਂ ਨਹੀਂ, ਮੈਂ ਕਹਿੰਦੀ ਖੂਹ ਪੱਟਣ ਵਾਲਿਆਂ ਵਿੱਚ ਸ਼ਾਮਲ ਸੀ। ਤੁਸੀਂ ਤਾਂ ਕਹਿੰਦੀ ਕਹਿੰਦੇ ਹੋ ਵੀ ਖੂਹ ਪੱਟੇ ਨੇ ਅਕਾਲੀਆਂ ਤੇ ਕਾਂਗਰਸੀ ਨੇ, ਕਹਿੰਦੀ ਮੈਂ ਖੂਹ ਪੱਟਣ ਵਾਲਿਆਂ ਵਿੱਚ ਸ਼ਾਮਲ ਸੀ ਕਹਿੰਦੀ। ਤੇ ਕਹਿੰਦੀ ਪਰ ਹੁਣ ਨਹੀਂ, ਹੁਣ ਕਹਿੰਦੀ ਉਹ ਪੱਟੇ ਹੋਏ ਖੂਹ ਭਰਨੇ ਨੇ, ਫਿਰ ਕਹਿੰਦੀ ਪੰਜਾਬ ਬਚੂ।
ਹੁਣ ਤੁਸੀਂ ਦੱਸੋ, ਜਿਹੜੇ ਬੰਦਿਆਂ ਨੂੰ ਇਹ ਅਹਿਸਾਸ ਹੋ ਗਿਆ, ਸਮਝ ਲੱਗ ਗਈ ਵੀ ਸਾਡੇ ਕੋਲੋਂ ਇਹਨਾਂ ਅਕਾਲੀਆਂ ਨੂੰ 40 ਸਾਲ ਲਗਾਤਾਰ ਵੋਟਾਂ ਪਾ ਕੇ ਗਲਤੀ ਹੋਈ ਹੈ, ਤੇ ਜੇ ਉਹ ਬੰਦੇ ਮੁੜ ਆਏ ਤਾਂ ਫਿਰ ਯੂਥ ਨੂੰ ਵੀ ਸਮਝ ਆ ਚੁੱਕੀ ਹੈ, ਕੋਈ ਸ਼ੱਕ ਨਹੀਂ। ਅੱਛਾ, ਇੱਥੇ ਮੈਂ ਇੱਕ ਨਾ ਗੱਲ ਐਡ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੁਣੋ। ਆ ਮੇਰੇ ਪਿੱਛੇ ਤੁਸੀਂ ਦੇਖਦੇ ਹੋ ਕਿਹਨਾਂ ਦੀਆਂ ਫੋਟੋਆਂ ਲੱਗੀਆਂ ਨੇ। ਇਹ ਉਹ ਕ੍ਰਾਂਤੀਕਾਰੀ ਨੇ ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਆਪਾ ਵਾਰਿਆ, ਕੁਰਬਾਨੀ ਦਿੱਤੀ ਹੈ, ਝੁਕੇ ਨਹੀਂ ਕਿਸੇ ਸਾਹਮਣੇ। ਕੋਈ ਇਹ ਲੀਡਰ ਨਹੀਂ ਬਣਨਾ ਚਾਹੁੰਦੇ ਸੀ, ਕੋਈ ਰਾਜ ਭਾਗ ਨਹੀਂ ਚਾਹੁੰਦੇ ਸੀ, ਔਰ ਯੂਥ ਨੂੰ ਇੱਕ ਮੈਸੇਜ ਦੇ ਕੇ ਗਏ ਨੇ ਵੀ ਜੇ ਪੰਜਾਬ ਨੂੰ ਬਚਾਉਣਾ ਹੈ, ਤੁਹਾਨੂੰ ਪੜ੍ਹਨ ਦੀ ਲੋੜ ਹੈ, ਤੁਹਾਨੂੰ ਸੱਚੀ ਸੁੱਚੀ ਰਾਜਨੀਤੀ ਕਰਨ ਦੀ ਲੋੜ ਹੈ। ਇਹ ਇਹਨਾਂ ਦਾ ਮੈਸੇਜ ਸੀ, ਕ੍ਰਾਂਤੀਕਾਰੀ ਇਹਨਾਂ ਨੂੰ ਕਹਿੰਦੇ ਆ। ਹਾਲਾਂਕਿ ਇਹ ਤੰਜ ਭਗਵੰਤ ਮਾਨ ਤੇ ਵੀ ਲੋਕ ਕੱਸਦੇ ਆ ਕਿ ਇਨਕਲਾਬ ਕਰਦੇ ਸੀ, ਇਨਕਲਾਬ ਕਿੱਥੇ ਹੈਗਾ ਜੀ ਇਨਕਲਾਬ? ਜਿਨ੍ਹਾਂ ਦੀ ਕੁਰਸੀ ਖਿਸਕੀ ਹੋਈ ਹੈ, ਉਹ ਕਦੋਂ ਚੰਗਾ ਕਹਿਣਗੇ? ਚਲੋ, ਬਹੁਤਾ ਲੰਬਾ ਚੌੜਾ ਨਾ ਬੋਲਾਂ। ਸਭ ਤੋਂ ਵੱਧ ਜਲੂਸ ਜੇ ਕਿਸੇ ਦਾ ਨਿਕਲ ਰਿਹਾ ਹੈ ਤਰਨਤਾਰਨ ਵਿਧਾਨ ਸਭਾ ਜਿਮਨੀ ਚੋਣ ਵਿੱਚ, ਉਹ ਬਾਦਲ ਪਰਿਵਾਰ ਦਾ, ਨੀਲੀਆਂ ਪੱਗਾਂ ਵਾਲਿਆਂ ਦਾ ਨਿਕਲ ਰਿਹਾ। ਇਹਨਾਂ ਕੋਲ ਮੁੱਦਾ ਹੀ ਕੋਈ ਨਹੀਂ, ਕੁਛ ਨਹੀਂ ਬੋਲਣ ਵਾਸਤੇ। ਜਦੋਂ ਗੱਲ ਕਰਦੇ ਨੇ ਇਹ ਵੀ ਨਸ਼ੇ ਖਤਮ ਕਰਾਂਗੇ, ਅਗਲੇ ਜੁੱਤੀਆਂ ਕੱਢ ਲੈਂਦੇ ਆ ਵੀ ਤੁਸੀਂ ਤਾਂ ਹਰਾਮਖੋਰ ਨਸ਼ੇ ਲੈ ਕੇ ਆਏ ਹੋ, ਤੁਸੀਂ ਕੀ ਬੰਦ ਕਰੋਗੇ? ਜਦੋਂ ਕਹਿਣਗੇ ਬੇਅਦਬੀ ਦਾ ਮੁੱਦਾ ਹੈ, ਅਸੀਂ ਰੋਕਾਂਗੇ, ਲੋਕ ਕਹਿੰਦੇ ਤੁਹਾਡੇ ਰਾਜ ਵਿੱਚ ਤਾਂ ਬੇਅਦਬੀ ਹੋਈ ਹੈ, ਤੁਸੀਂ ਕਿਹੜੇ ਮੂੰਹ ਨਾਲ ਬੋਲ ਰਹੇ ਹੋ? ਜਾਣੀ ਕਿ ਸਭ ਤੋਂ ਵੱਧ ਜਲੂਸ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜੇ ਕਿਸੇ ਦਾ ਨਿਕਲ ਰਿਹਾ ਨਾ, ਉਹ ਬਾਦਲ ਕਿਆਂ ਦਾ, ਨੀਲੀਆਂ ਪੱਗਾਂ ਵਾਲੇ ਦਾ ਨਿਕਲ ਰਿਹਾ। ਇਹ ਗੱਲ ਕੋਈ ਮੈਂ ਖੁਸ਼ੀ ਨਾਲ ਨਹੀਂ ਕਹਿ ਰਿਹਾ, ਮੈਨੂੰ ਦੁੱਖ ਹੈ ਇਸ ਗੱਲ ਦਾ ਵੀ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸੀ, ਜਿਹੜੀ ਪਾਰਟੀ ਦੇ ਨਾਲ ਨਾਅਰਾ ਜੁੜਿਆ ਸੀ, ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਕਿਹਾ ਜਾਂਦਾ ਸੀ, ਤੇ ਉਸ ਪਾਰਟੀ ਨੇ 75 ਸਾਲ ਦੇ ਵਿੱਚ ਘੱਟੋ ਘੱਟ ਅੱਧਾ ਕੁ ਰਾਜ ਤਾਂ ਕੀਤਾ ਹੀ ਹੈ। ਜੇ ਪੰਜ ਵਾਰੀ ਮੁੱਖ ਮੰਤਰੀ ਕਹਿੰਦੇ ਬਣਿਆ ਬਾਦਲ ਸਾਹਿਬ, 16-17 ਸਾਲ ਤਾਂ, 17 ਸਾਲ ਤਾਂ ਹੋ ਹੀ ਗਏ ਮੰਨ ਕੇ ਚੱਲੋ। ਕੀ ਕੀਤਾ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ? ਬੁਰਕੀ ਤੇ ਲਾ ਕੇ ਬਰਬਾਦੀ ਕੀਤੀ ਹੈ।
ਬਿੱਲ ਮਾਫ ਕਰਤੇ, ਆਟਾ ਦਾਲ ਸਕੀਮ ਦੇਤੀ। ਕੀ ਲੋਕ ਤੁਹਾਡੀ ਆਟਾ ਦਾਲ ਸਕੀਮ ਤੇ ਬੈਠੇ ਰਹਿਣਗੇ, ਗਲੀਆਂ ਨਾਲੀਆਂ ਤੇ ਬੈਠੇ ਰਹਿਣਗੇ? ਇਹ ਰਾਜਨੀਤੀ ਸੀ ਇਹਨਾਂ ਦੀ ਤੇ ਹੁਣ ਵੀ ਉਹੀ ਕਰ ਰਹੇ ਨੇ। ਹੁਣ ਸੁੱਖੇ ਨੂੰ ਪਤਾ ਹੀ ਨਹੀਂ, ਨਾ ਪੰਜਾਬੀ ਆਉਂਦੀ ਹੈ ਨਾ ਇੰਗਲਿਸ਼ ਆਉਂਦੀ ਹੈ, ਪਤਾ ਨਹੀਂ ਕਿੱਥੋਂ ਕੁਛ ਲਿਖ ਕੇ ਦਿੰਦੇ ਨੇ ਉਹਨੂੰ, ਜੋ ਬੋਲ ਜਾਂਦਾ ਤੇ ਕਈ ਵਾਰੀ ਭੁੱਲ ਜਾਂਦਾ। ਫਿਰ ਬੋਲਦਾ ਬੋਲਦਾ ਗੱਡੀ ਤਾਂ ਲੀਹ ਤੇ ਚੜ੍ਹ ਗਈ ਸੀ, ਪਰ ਝਾੜੂ ਵਾਲਿਆਂ ਨੇ ਗੰਦ ਪਾਤਾ, ਦਿਮਾਗ ਖਰਾਬ ਕੀਤਾ ਪਿਆ। ਬੇਨਤੀ ਹੈ ਜੀ ਵੀ ਜਦੋਂ ਇਹ ਗੱਲ ਕਰਦੇ ਆ ਨਾ, ਉਦੋਂ ਮੈਨੂੰ ਵੀ ਇਦਾਂ ਲੱਗਦਾ ਵੀ ਯਾਰ ਤੈਨੂੰ ਕੀ ਲੋੜ ਪਈ ਹੈ ਗੱਲਾਂ ਕਰਨ ਦੀ, ਪਰ ਲੋੜ ਹੈਗੀ ਹੈ ਜੀ। ਆਪਾਂ ਪੰਜਾਬ ਦੇ ਬਸ਼ਿੰਦੇ ਹਾਂ, ਪੰਜਾਬ ਦੀ ਗੱਲ ਕਰਨੀ ਹੈ ਆਪਾਂ, ਕਿਉਂ ਨਾ ਕਰੀਏ। ਜਿੰਨੀ ਕੁ ਮਾੜੀ ਮੋਟੀ ਰਹਿੰਦ ਖੂੰਹਦ ਇੱਜ਼ਤ ਬਚੀ ਹੈ ਨਾ ਨੀਲੀਆਂ ਪੱਗਾਂ ਵਾਲਿਆਂ ਦੀ, ਅਕਾਲੀ ਦਲ ਦੀ, ਉਹ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਭ ਕੁਝ ਖਤਮ ਹੋ ਜਾਣਾ, ਬਿਲਕੁਲ ਮਲੀਆ ਮੇਟ ਹੋ ਜਾਣਾ। ਤੁਸੀਂ ਦੇਖਿਆ ਉਹ ਜਿਹੜੀਆਂ ਪੁਰਾਣੀਆਂ ਹਵੇਲੀਆਂ ਦੇ ਵਿੱਚ ਭਦੌੜੀ ਇੱਟਾਂ ਲੱਗਦੀਆਂ, ਛੋਟੀਆਂ ਇੱਟਾਂ ਲੱਗਦੀਆਂ ਸੀ, ਉਹ ਕਿਤੇ ਨਾ ਕਿਤੇ ਨਮੂਨਾ ਜਿਹਾ ਰਹਿ ਗਿਆ ਮਾੜਾ ਮੋਟਾ, ਉਹ ਵੀ ਕਿਸੇ ਨੇ ਨਿਸ਼ਾਨੀ ਵਜੋਂ ਨਵੀਂ ਕੋਠੀ ਵਿੱਚ ਬਾਹਰ ਜਿਹੜੀ ਕੰਧ ਕੱਢਦੇ ਨੇ ਬਾਉਂਡਰੀ, ਉੱਥੇ ਥੋੜ੍ਹੀ ਬਹੁਤੀ ਉਹ ਲਿਪਾ ਪੋਚੀ ਕਰਕੇ ਬਸ ਕੇਵਲ ਨਮੂਨਾ ਜਿਹਾ ਰਹਿ ਗਿਆ ਵੀ ਆਹ ਇੱਟਾਂ ਪਈਆਂ, ਓਨਾ ਕੁ ਅਕਾਲੀ ਦਲ ਰਹਿ ਗਿਆ। ਤੇ ਉਹ ਵੀ ਹੁਣ ਜਿਮਨੀ ਚੋਣ ਵਿੱਚ ਖਤਮ, ਬੇੜੀ ਪਾਣੀ ਦੇ ਵਿੱਚ ਤਰਦੀ ਹੈ, ਬਸ ਦੋ ਕੁ ਉਂਗਲਾਂ ਬਾਹਰ ਹੈ। ਜਿਮਨੀ ਚੋਣ ਵਿੱਚ ਉਹ ਵੀ ਬਿਲਕੁਲ ਡੁੱਬ ਜਾਣੀ ਹੈ, ਖਤਮ, ਕੱਲਾ ਸੁਖਬੀਰ ਰਹਿ ਜੂ, ਸਭ ਭੱਜ ਗਏ ਕਿਉਂਕਿ ਪਤਾ ਹੈ। ਲਾਸਟ ਬੇਨਤੀ ਕਰਦਾ, ਜਿਹੜੇ ਦਰਖਤ ਤੇ ਜਾਨਵਰ ਰਹਿੰਦੇ ਨੇ ਨਾ ਆਲ੍ਹਣੇ ਪਾ ਕੇ, ਜਦੋਂ ਉਸ ਦਰਖਤ ਨੂੰ ਅੱਗ ਲੱਗਦੀ ਹੈ ਨਾ, ਕਿਤੇ ਜੰਗਲ ਨੂੰ ਅੱਗ ਲੱਗੇ, ਤਾਂ ਸਭ ਤੋਂ ਪਹਿਲਾਂ ਉਹ ਜਿਹੜੇ ਜਾਨਵਰ ਉੱਪਰ ਬੈਠੇ ਹੁੰਦੇ ਦਰਖਤ ਤੇ, ਜਦੋਂ ਅੱਗ ਲੱਗਦੀ ਹੈ ਸਭ ਤੋਂ ਪਹਿਲਾਂ ਉਹ ਭੱਜਦੇ ਆ। ਇਹ ਗਲਾਸੀ ਦੇ ਜਾਰ ਸੀ, ਭੁੱਕੀ ਵੇਚਣ ਵਾਲੇ, ਚਿੱਟਾ ਵੇਚਣ ਵਾਲੇ, ਹੁਣ ਸਭ ਨੱਠ ਗਏ ਤੇ ਸੁਖਬੀਰ ਇਕੱਲਾ ਰਹਿ ਜੂ ਤੇ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਰਹਿ ਜੂ। ਪੱਲੇ ਕੀ ਰਹਿ ਜੂ? ਕੁਛ ਵੀ ਨਹੀਂ। ਚਲੋ ਬਹੁਤ ਹੈ ਇੰਨਾ ਕੁ। ਲਾਸਟ ਫੇਰ ਕਹਿ ਦਿੰਦਾ ਵੀ ਸਭ ਤੋਂ ਵੱਧ ਜਲੂਸ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜੇ ਕਿਸੇ ਦਾ ਲੋਕ ਕੱਢਣਗੇ ਨਾ, ਉਹ ਸੁਖਬੀਰ ਬਾਦਲ ਤੇ ਨੀਲੀਆਂ ਪੱਗਾਂ ਵਾਲਿਆਂ ਦਾ ਕੱਢਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।